ਲਓ ਵੀ ਫਾਸਟ ਚੱਕ। ਉਹ ਜੀ ਠੀਕ ਹੈ, ਸਗਨ ਹੋ ਜੀ, ਬੜਾ ਸਗਨ ਹੋ। ਉਹ ਕਮੇਟੀ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ। ਮੇਰਾ ਕਹਿਣ ਦਾ ਮਤਲਬ ਆ ਕਿ ਆਪਾਂ ਮੇਲਾ ਦਿਖਾਉਣਾ ਵੀ ਹੈ। ਆਪਣੀਆਂ ਫੋਟੋਆਂ ਬਹੁਤ ਹੋ ਗਈਆਂ। ਲਓ ਬਈ, ਪਹਿਲੇ ਤਿੰਨ ਦੇ ਲਈ ਆ ਗਿਆ ਬਈ, ਆ ਗਿਆ ਹਰਾ ਰੰਗ ਦੇ ਲਈ ਆ ਗਿਆ, ਆ ਗਿਆ ਬਈ ਹਰੇ ਰੰਗ ਦੇ ਲਈ।
ਬਾਈ ਜੀ, ਤਾੜੀਆਂ ਬੰਦ ਨਾ ਹੋਣ ਜੀ, ਤਾੜੀਆਂ ਲਗਾਤਾਰ ਵੱਜਦੀਆਂ ਰਹਿਣ, ਲਗਾਤਾਰ ਤਾੜੀਆਂ।
ਲਓ ਬਈ, ਦੇਖੋ ਕਿਹਦੇ ਪੈਂਦਾ, ਦੇਖੋ ਕਿਹਦੇ ਪੈਂਦਾ, ਦੇਖੋ ਸਾਈਡ ਤੇ ਹੋ ਜਾਓ ਬਈ, ਕਿਹਦੇ ਤੇ ਪੈਂਦਾ ਤੀਜਾ ਨੰਬਰ ਬਈ, ਤੀਜਾ ਨੰਬਰ, ਤੀਜਾ ਨੰਬਰ, ਤੀਜਾ। ਤਾੜੀਆਂ ਮਾਰ ਦਿਓ ਬਈ। ਬੁਲਿੰਗ ਬੁਲਿੰਗ ਖਾਨ ਡੇਅਰੀ ਫਾਰਮ ਤੀਜਾ ਨੰਬਰ ਬਈ। ਬੁਲਿੰਗ ਖਾਨ ਪਹਿਲਾਂ ਵੀ ਛੇਵਾਂ ਇਹਨਾਂ ਦਾ, ਤੀਜਾ ਨੰਬਰ ਵੀ ਇਹਨਾਂ ਦਾ ਜੀ। ਲਓ ਵੀ ਦੂਜੇ ਦੇ ਲਈ ਕੰਮ ਪਹਿਲਾ ਜੀ, ਪਹਿਲਾ। ਚਲੋ ਜੀ ਅੱਗੇ ਚਲੋ, ਲੈ ਕੇ ਮੰਤਰੀ ਜੀ ਦੇ ਕੋਲ ਫੋਟੋ ਕਰਾਓ ਉੱਥੇ। ਆ ਪਹਿਲੇ ਦੂਜੇ ਦਾ ਕੰਮ ਰਹਿ ਗਿਆ ਬਈ, ਪਹਿਲੇ ਦੂਜੇ ਦਾ। ਬਰਨਾਲੇ ਵਾਲਾ ਪ੍ਰਧਾਨ ਕਿੱਥੇ ਆ ਬਈ? ਬਰਨਾਲੇ ਵਾਲਾ ਟੀਕੇ ਲੈਣ ਗਿਆ ਵਾ ਜਰਨੈਲ ਸਿੰਘ, ਮੁੜਿਆ ਨਹੀਂ। ਹੱਦ ਹੋ ਗਈ ਮੇਰੇ ਯਾਰ, ਇੰਨਾ ਟਾਈਮ ਬੰਦਿਆਂ ਦੀ ਜਾਨ ਤੇ ਬਣੀ ਵੀ ਹੈ। ਖੜਾਓ ਵੀ, ਖੜਾਓ, ਰੋਕੋ ਵੀ। ਲਓ ਵੀ, ਪਹਿਲੇ ਦੂਆ, ਪਹਿਲਾ ਦੂਜਾ, ਪਹਿਲਾ ਦੂਜਾ ਬਈ, ਪਹਿਲਾ ਦੂਜਾ। ਹੱਥ ਦੀਆਂ ਵਹਿੜਾਂ ਨੇ ਦੋਨੋਂ। ਮਾੜਾ ਜਿਹਾ ਲਵਾ ਲਓ, ਜ਼ਰੂਰੀ ਹੈ ਇੰਜੈਕਸ਼ਨ ਲਵਾ ਲਓ ਬਈ। ਇੱਕ ਮਿੰਟ ਇੰਜੈਕਸ਼ਨ ਲਾ ਲਓ, ਮਾੜਾ ਜਿਹਾ ਸਾਫ਼ ਕਰੋ ਗਾਂ ਦਾ ਮੂੰਹ ਬਈ। ਪਹਿਲੇ ਦੋਆਂ ਦੇ ਵਿੱਚ ਖੜੀ ਹੈ ਗਾਂ ਬਈ। ਸਾਈਡ ਤੇ ਹੋ ਬਈ, ਸਾਈਡ ਤੇ ਤੁਰਦੇ ਫਿਰਦੇ ਰਹੋ, ਕੈਮਰਾਮੈਨ ਤੁਰਦੇ ਫਿਰਦੇ ਰਹੋ, ਮਾੜਾ ਜਿਹਾ ਗਾਵਾਂ ਦੇਖਣ ਦਿਓ। ਕਮੇਟੀ ਵਾਲਿਆਂ ਨੂੰ ਬੇਨਤੀ ਹੈ ਕਿ ਸਾਰੇ ਆਪਾਂ ਵੀ ਪਿੱਛੇ ਹੋ ਕੇ ਖੜੋ, ਆਪਾਂ ਵੀ ਪਿੱਛੇ ਹੋ ਕੇ, ਕਮੇਟੀ ਵਾਲੇ ਵੀ ਕਿਰਪਾ ਕਰਕੇ। ਪਹਿਲੇ ਦੂਜੇ ਦਾ ਕੇਸ ਆ ਗਿਆ ਬਈ। ਬਈ ਕੋਈ ਗੱਲ ਨਹੀਂ ਵੀਰੋ, ਭਰਾ ਆਪਣਾ ਮਨ ਵੀਲ ਚੇਅਰ ਤੇ ਆਪਾਂ ਉਹਦਾ ਵੀ ਧਿਆਨ ਰੱਖਣਾ। ਸੋ ਪਹਿਲੇ ਦੂਜੇ ਦਾ ਕੇਸ ਰਹਿ ਗਿਆ ਵੀ, ਪਹਿਲੇ ਦੂਜੇ ਦਾ। ਲਾਲ ਰੰਗ ਦਾ ਕੱਪੜਾ ਬਈ, ਸਾਈਡ ਤੇ ਬਈ।
ਇੱਥੇ ਲੈ ਕੇ ਆਓ ਵੀ ਗਾਵਾਂ ਨੂੰ। ਲਓ ਬਈ, ਤਿਆਰੀ ਹੈ ਵੀ ਪਹਿਲੇ ਦੂਜੇ ਦੇ ਲਈ। ਲਾਲ ਕੱਪੜਾ ਪਹਿਲੀ ਤੇ ਤੇ ਪੀਲੇ ਰੰਗ ਦਾ ਕੱਪੜਾ ਦੂਜੀ ਤੇ, ਮੈਨੂੰ ਦੱਸਣ ਦੀ ਲੋੜ ਨਹੀਂ ਹੈ। ਜਿਹੜੇ ਤੇ ਲਾਲ ਪੈ ਗਿਆ ਉਹ ਪਹਿਲਾ, ਦੂਜੇ ਦਾ ਦੂਜਾ।
ਲੋਕ ਚੌਂਬੜ ਜਾਣਗੇ ਜਾ ਕੇ, ਰੁਕਦੇ ਨਹੀਂ।
ਹੈਲੋ, ਆ ਸਾਊਂਡ ਵਾਲਾ ਤੇਰਾ ਮਾਈਕ ਬਈ। ਲਓ ਬਈ,
ਹੈਲੋ ਹੈਲੋ,
ਪਹਿਲਾਂ ਹੀ ਕਹਿੰਦੇ ਇੱਕ ਗੇੜਾ ਹੋਰ ਲਵਾ ਦਿਓ। ਮਹਾ ਇਹ ਸਵਾਦ ਨਹੀਂ ਪੂਰਾ ਹੋਣਾ, ਹੁਣ ਬੰਦਿਆਂ ਦੀ ਜਾਨ ਨਿਕਲੀ ਪਈ ਹੈ। ਪਹਿਲਾ ਪਹਿਲਾ ਪੀਲਾ ਦੂਜੇ ਤੇ, ਪਹਿਲੇ ਦੇ ਲਾਲ। ਕਿਆ ਬਾਤ ਹੈ ਬਈ।
ਰੈਡੀ ਜੀ? Yes sir.
ਛਾ ਗਏ ਦੋਨੇ ਬੰਦੇ ਬਈ। ਆਓ ਬਈ, ਆ ਜਾਓ, ਤਾੜੀਆਂ ਇੱਕ ਵਾਰ ਬਈ ਪਹਿਲੇ ਦੇ ਲਈ, ਪਹਿਲੇ ਦੇ ਲਈ, ਪਹਿਲੇ ਦੇ ਲਈ, ਪਹਿਲੇ ਦੇ ਲਈ। ਪਹਿਲਾ, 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 ਫਸਟ, ਫਸਟ, ਫਸਟ ਹੈ ਬਈ। ਆਓ ਇੱਕ ਵਾਰ ਫੇਰ ਮਾਰ ਦਿਓ ਤਾੜੀਆਂ ਇੱਕ ਵਾਰ ਫੇਰ। ਕਿਆ ਬਾਤ ਹੈ, ਕਮਾਲ ਹੋ ਗਈ ਬਾਈ, ਕਮਾਲ। ਪਤਾ ਨਹੀਂ ਕਿਹਦੇ ਤੇ, ਮੇਰੇ ਤੇ, ਮੇਰੇ ਤੇ ਬਾਈ। ਆਇਓ ਰੱਬਾ, ਬਹੁਤ ਜ਼ੋਰ ਲੱਗ ਗਿਆ ਬਈ। ਲਓ ਵੀ ਫਸਟ ਚੱਕ Ajit dairy farm, Ajit dairy farm ਨਵਾਂ ਸ਼ਹਿਰ ਫਸਟ ਤੇ second K S dairy farm ਕਦੋਂ। ਮਾਰ ਦਿਓ ਤਾੜੀਆਂ ਸੈਕੰਡ ਦੇ ਲਈ ਵੀ ਇੱਕ ਵਾਰ ਕੱਢ ਕੇ ਤਾੜੀਆਂ। ਕਦੋਂ ਕੇ ਐਸ ਡੇਅਰੀ ਫਾਰਮ ਕਦੋਂ second, first Ajit dairy farm ਨਵਾਂ ਸ਼ਹਿਰ। ਲਓ ਵੀ ਲੁੱਟਿਆ ਮੇਲਾ ਮਿੱਤਰੋ ਤੁਸੀਂ ਪੂਰਾ, ਬਹੁਤ ਟੌਪ ਦੀ ਗਾਂ ਹੈ। ਕਿਰਪਾ ਕਰਕੇ ਨਾ ਬਾਈ ਬਾਹਰ ਰਹੋ, ਬਾਹਰ ਰਹੋ ਮੇਰੇ ਵੀਰ, ਬਹੁਤ ਔਖਾ ਹੋ ਜੂ ਕੰਮ। ਬਹੁਤ ਮਹਿੰਗੀਆਂ ਗਾਵਾਂ, ਕੋਈ ਸੱਟ ਫੇਟ ਵੱਜ ਗਈ ਤਾਂ ਔਖਾ ਹੋ ਜੂ ਕੰਮ। ਲੈ ਵੀ ਚੁਆਈ ਵਾਲੇ ਤਿਆਰ ਰਹੋ ਵੀ, ਚੁਆਈ ਵਾਲਿਆਂ ਦੇ ਫੁੱਲ ਲਵਾਉਣਾ ਮੰਤਰੀ ਸਾਹਿਬ ਤੋਂ ਆਪਾਂ।